ਖਤਮ ਕਰ ਲਓਗੇ। ਤੇ ਜੇ ਤੁਸੀਂ ਨਹੀਂ ਆਪਣੇ ਬਜ਼ੁਰਗਾਂ ਦੀ ਸੇਵਾ ਕੀਤੀ, ਮਤ ਆਸ ਰੱਖਿਓ ਕਿ ਤੁਹਾਡੇ ਬੱਚੇ ਤੁਹਾਡੇ ਕਦੇ ਤੁਹਾਡੇ ਵਾਸਤੇ ਚੰਗੇ ਵਸਤਰ ਲਿਆਉਣਗੇ ਤੇ ਚੰਗੇ ਤੁਹਾਡੇ ਥਾਲ ਪਰੋਸ ਕੇ ਲਿਆਉਣਗੇ, ਨਹੀਂ ਲਿਆਉਣਗੇ। ਇਸ ਵਾਸਤੇ ਆਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਇੱਕੋ ਗੱਲ ਕਹੀ, ਅਸੀਂ ਤਾਂ ਭਿਖਾਰੀ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਭਿਖਾਰੀ ਹਾਂ, ਅਸੀਂ ਇੱਥੋਂ ਮੰਗਦੇ ਹਾਂ ਪਾਤਸ਼ਾਹ ਸਾਡੀ ਝੋਲੀ ਵਿੱਚ ਦਾਤ ਪਾ ਦਿਓ, ਹਾਂ ਇੱਕ ਜ਼ਰੂਰ ਬਖਸ਼ਿਸ਼ ਕਰ ਦਿਓ, ਸਾਨੂੰ ਆਪਣੇ ਦਰਸ਼ਨ ਦਿਦਾਰੇ ਬਖਸ਼ੀ ਰੱਖ। ਗੁਰੂ ਕੇ ਦਰਸ਼ਨ ਕੀ ਹੈ? ਗੁਰੂ ਕਾ ਸ਼ਬਦ। ਤੁਸੀਂ ਸ਼ਬਦ ਨਾਲ ਜੁੜੋਗੇ। ਉਹ ਮੈਂ ਨਾ ਇੱਕ ਬਾਈਬਲ ਦਾ ਪਹਿਲਾ ਪੇਜ ਪੜ੍ਹਿਆ, ਉਹਦੇ ਪਹਿਲੇ ਪੇਜ ਤੇ ਲਿਖਿਆ ਹੋਇਆ, ਕਹਿੰਦੇ ਜਦੋਂ ਕੁਛ ਨਹੀਂ ਸੀ ਨਾ, ਗੁਰਬਾਣੀ ਵੀ ਕਹਿੰਦੀ ਹੈ, ਉਦੋਂ ਸ਼ਬਦ ਸੀ। ਕਿਆ ਬਾਤ ਹੈ, ਮੈਂ ਹੈਰਾਨ ਹੋ ਗਿਆ ਇਸ ਗੱਲ ਤੋਂ। ਪਹਿਲੇ ਪੇਜ ਤੇ ਤੁਸੀਂ ਪੜ੍ਹ ਲਿਓ, ਉਹਦੇ ਲਿਖਿਆ ਹੋਇਆ ਜਦੋਂ ਕੁਛ ਨਹੀਂ ਸੀ ਉਦੋਂ ਸ਼ਬਦ ਸੀ। ਤੇ ਅਸੀਂ ਸ਼ਬਦ ਨੂੰ ਮੰਨਦੇ ਹਾਂ।